ਮੋਹਰਾਂ ਬਣਦੀਆਂ ਸੋਨੇ ਦੀਆਂ, ਉਹ ਮੈਂ ਤੁਹਾਡੇ ਲੰਗਰਾਂ ਵਾਸਤੇ, ਗੁਰੂ ਘਰ ਦੀ ਸੇਵਾ ਵਾਸਤੇ ਭੇਟ ਕਰਾਂਗਾ। ਤੇ ਦਸਵੇਂ ਪਾਤਸ਼ਾਹ ਨੇ ਬਚਨ ਆਖਿਆ ਨਾ, ਤੇਗ ਬਹਾਦਰ ਸਿਮਰਿਆ ਘਰ ਨੌ ਨਿਧਿ ਆਵੈ ਸਭ ਥਾਈ। ਗੁਰੂ ਤੇਗ ਬਹਾਦਰ ਮਹਾਰਾਜ ਸਾਹਿਬ ਜੀਆਂ ਨੇ ਫਿਰ ਮੋਢਾ ਲਾ ਕੇ ਮੱਖਣ ਸ਼ਾਹ ਦੇ ਜਹਾਜ਼ ਨੂੰ ਜਿਸ ਵੇਲੇ ਕਿਨਾਰੇ ਲਾਇਆ, ਸ਼ਰਧਾ ਦਾ ਭਰਿਆ ਹੋਇਆ ਹੈ ਮੱਖਣ ਸ਼ਾਹ ਆਪਣੇ ਸੂਰਮਿਆਂ ਨੂੰ 500 ਸਿਪਾਹੀ ਨਾਲ ਲੈ ਕੇ, ਨਾਲ ਆਪਣੇ ਪਰਿਵਾਰ, ਆਪਣੇ ਬੱਚੇ, ਆਪਣੀ ਘਰਵਾਲੀ, ਹੋਰ ਰਿਸ਼ਤੇਦਾਰਾਂ ਨੂੰ ਲੈ ਕੇ ਗੁਰੂ ਨਾਨਕ ਦੇਵ ਮਹਾਰਾਜ ਦੇ ਘਰ ਦੇ ਦਰਸ਼ਨਾਂ ਨੂੰ ਕਰਨ ਵਾਸਤੇ ਲੱਭਦਾ ਲੱਭਦਾ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ ਪਹੁੰਚਿਆ। ਜਦੋਂ ਆ ਕੇ ਵੇਖਿਆ ਇੱਥੇ ਤੇ ਗੁਰੂ ਇੱਕ ਨਹੀਂ 22 ਬਣ ਕੇ ਬੈਠੇ ਹੋਏ ਤੇ ਸਾਰਿਆਂ ਦੇ ਅੱਗੇ ਇੱਕ ਇੱਕ ਜਾਂ ਦੋ ਦੋ ਮੋਹਰਾਂ ਰੱਖ ਕੇ ਨਮਸਕਾਰ ਕਰਦਾ, ਅਰਦਾਸ ਇਹ ਕਰਦਾ ਪਿਆ, ਮਹਾਰਾਜ ਜਿਹੜਾ ਪੂਰਾ ਗੁਰੂ ਹੈ ਉਹ ਬਾਕੀ ਮੰਗ ਕੇ ਗੁਰੂ ਘਰ ਦੀ ਮਾਇਆ ਮੇਰੇ ਕੋਲੋਂ ਸੇਵਾ ਲਵੇ, ਤਾਂ ਕਿ ਮੈਨੂੰ ਵੀ ਸ਼ਰਧਾ ਬਣੇ, ਮੈਨੂੰ ਵੀ ਭਰੋਸਾ ਹੋ ਜਾਵੇ ਵੀ ਇਹ ਹੈ ਪੂਰਾ ਗੁਰੂ। ਗੁਰਮੁਖੋ ਪਖੰਡੀਆਂ ਦੇ ਕੋਲ ਦੋ ਦੋ ਮੋਹਰਾਂ ਰੱਖਦਾ, ਬੜੇ ਬੜੇ ਵੱਡੇ ਅਸ਼ੀਰਵਾਦ ਦਿੱਤੇ ਜਾ ਰਹੇ ਨੇ, ਵੱਡੇ ਵੱਡੇ ਸਿਰੋਪਾਉ ਦਿੱਤੇ ਜਾ ਰਹੇ, ਬੜਾ ਮਾਣ ਸਨਮਾਨ ਕੀਤਾ ਜਾ ਰਿਹਾ, ਬੜਾ ਵੱਡਾ ਸ਼ਾਹੂਕਾਰ ਹੈ, ਬੜਾ ਵੱਡਾ ਵਪਾਰੀ ਹੈ, ਕੱਲ੍ਹ ਨੂੰ ਆਵੇਗਾ ਹੋਰ ਮਾਇਆ ਦੇਵੇਗਾ। ਸਾਰਿਆਂ ਦੇ ਚਰਨ ਪੂਜੇ ਪਰ ਕਿਸੇ ਨੇ ਮਨ ਦੀ ਗੱਲ ਨਹੀਂ ਬੁੱਝੀ ਹੈ। ਜਦੋਂ ਨਿਰਾਸ਼ ਹੋ ਕੇ ਉਦਾਸ ਹੋ ਕੇ ਬੈਠਾ, ਫਿਰ ਕਿਸੇ ਪਿਆਰ ਵਾਲੇ ਨੇ ਆਖਿਆ, ਕਹਿਣ ਲੱਗੇ ਇੱਕ ਗੁਰੂ ਪਾਤਸ਼ਾਹ ਦੇ ਪਰਿਵਾਰ ਵਿੱਚੋਂ ਭੋਰੇ ਸਾਹਿਬ ਦੇ ਵਿੱਚ ਬੈਠੇ ਨੇ, ਉਹਨਾਂ ਦੇ ਵੀ ਦਰਸ਼ਨ ਕਰ, ਹੋ ਸਕਦਾ ਤੇਰੇ ਮਨ ਦੀ ਮੁਰਾਦ ਉੱਥੋਂ ਪੂਰੀ ਹੋਵੇ। ਮੱਖਣ ਸ਼ਾਹ ਨੇ ਜਦੋਂ ਬਚਨ ਸੁਣਿਆ, ਭੋਰਾ ਸਾਹਿਬ ਦੇ ਵਿੱਚ ਗਿਆ, ਦੋ ਮੋਹਰਾਂ ਰੱਖ ਕੇ ਮਹਾਰਾਜ ਜੀਆਂ ਨੂੰ ਨਮਸਕਾਰ ਕੀਤੀ ਤੇ ਪਾਤਸ਼ਾਹ ਨੇ ਉਸ ਵੇਲੇ ਬਚਨ ਆਖਿਆ, ਕਹਿਣ ਲੱਗੇ ਮੱਖਣ ਸ਼ਾਹ, ਗੁਰੂ ਘਰ ਨੂੰ ਮਾਇਆ ਦਾ ਘਾਟਾ ਕੋਈ ਨਹੀਂ ਹੈ, ਪਰ ਜਿਸ ਵੇਲੇ ਤੇਰੇ ਤੇ ਮੁਸੀਬਤ ਬਣੀ ਤੂੰ ਉਦੋਂ 500 ਮੋਹਰ ਦਾ ਬਚਨ ਕੀਤਾ ਹੈ। ਤੇ ਪਿਆਰਿਆ, ਸਿੱਖ ਨੂੰ ਕਦੇ ਆਪਣਾ ਬਚਨ ਹਾਰਨਾ ਨਹੀਂ ਚਾਹੀਦਾ, ਇਸ ਕਰਕੇ ਆਪਣਾ ਬਚਨ ਪਾਲ। ਮਹਾਰਾਜ ਦਾ ਬਚਨ ਇਹ ਘਟ ਘਟ ਕੇ ਅੰਤਰ, ਉਹਦੇ ਮਨ ਦੀ ਇਹ ਇੱਛਾ ਸੀ ਵੀ ਮਹਾਰਾਜ ਮੇਰੇ ਨਾਲ ਬਚਨ ਇਹ ਕਰਦਾ। ਸਤਿਗੁਰਾਂ ਦੇ ਚਰਨਾਂ ਤੇ ਢਹਿ ਪਿਆ, ਮਹਾਰਾਜ ਬਾਹਰ ਤੇ ਪਖੰਡੀ ਗੁਰੂਆਂ ਦੀ ਭਰਮਾਰ ਲੱਗ ਗਈ ਹੈ, ਆਪ ਅੰਦਰ ਬੈਠੇ ਹੋ, ਕਿਰਪਾ ਕਰਕੇ ਪ੍ਰਗਟ ਹੋਵੋ, ਸੰਗਤਾਂ ਨੂੰ ਦਰਸ਼ਨ ਬਖਸ਼ੋ ਮਹਾਰਾਜ, ਸੰਗਤਾਂ ਦਾ ਭਲਾ ਕਰੋ। ਮਹਾਰਾਜ ਕਹਿੰਦੇ ਨਹੀਂ ਮੱਖਣ ਸ਼ਾਹ, ਅਸੀਂ ਇੱਥੇ ਬੈਠੇ ਬੜੇ ਆਨੰਦ ਵਿੱਚ, ਬੜਾ ਆਨੰਦ ਆ ਰਿਹਾ ਪ੍ਰਮਾਤਮਾ ਦੀ ਭਗਤੀ ਦਾ, ਸਿਮਰਨ ਦਾ, ਬਾਹਰ ਤੇ ਜਗਤ ਜਲੰਦਾ ਜਿਹੜਾ ਉਹਦਾ ਕੀ ਵੇਖਣਾ ਤੇ ਕਿਉਂ ਪ੍ਰਗਟ ਹੋਣਾ ਹੈ। ਸਾਡਾ ਵੀ ਤੇਰੇ ਨਾਲ ਬਚਨ ਇਹ ਆ ਵੀ ਤੂੰ ਸੰਗਤ ਵਿੱਚ ਦੱਸਣਾ ਨਹੀਂ ਜਾ ਕੇ, ਇਹ ਬਚਨ ਗੁਪਤ ਰੱਖਣਾ, ਜੇ ਤੂੰ ਦੱਸੇਂਗਾ ਤੇ ਤੇਰਾ ਮੂੰਹ ਵੀ ਕਾਲਾ ਕਰਾਂਗੇ। ਇਹ ਮਹਾਰਾਜ ਨੇ ਪਰਖ ਕਰਨ ਵਾਸਤੇ ਬਚਨ ਆਖਿਆ। ਭਾਈ ਮੱਖਣ ਸ਼ਾਹ ਜੀ ਬਾਹਰ ਆਏ, ਮਾਤਾ ਨਾਨਕੀ ਜੀਆਂ ਨੂੰ ਮੱਥਾ ਟੇਕ ਕੇ ਆਖਿਆ, ਸਤਿਗੁਰਾਂ ਨੇ ਬਚਨ ਆਖਿਆ, ਆਪਾਂ ਨੂੰ ਸਤਿਗੁਰਾਂ ਨੂੰ ਪ੍ਰਗਟ ਕਰਨਾ ਚਾਹੀਦਾ। ਸੋ ਸਲਾਹ ਕਰਕੇ ਆਪ ਹੀ ਲੰਗਰ ਵਿੱਚ ਗਏ। ਉਥੇ ਕਾਲਖ ਦੇ ਨਾਲ ਪਤੀਲੇ ਤਵੇ ਕਾਲੇ ਹੋਏ, ਉਹਨਾਂ ਦੇ ਉੱਪਰ ਆਪਣਾ ਹੱਥ ਫੇਰ ਕੇ ਤੇ ਆਪ ਹੀ ਆਪਣੇ ਮੂੰਹ ਤੇ ਫੇਰ ਲਿਆ। ਮਹਾਰਾਜ ਨੇ ਆਖਿਆ, ਜਿਹੜਾ ਪ੍ਰਗਟ ਕਰੇਗਾ ਉਹਦੇ ਮੂੰਹ ਤੇ ਕਾਲਖ ਲਾਉਣੀ ਮੈਂ ਆਪੇ ਹੀ ਲਾ ਲੈਂਦਾ ਹਾਂ, ਪਹਿਲਾਂ ਬਚਨ ਪੂਰਾ ਕਰੀਏ ਫਿਰ ਗੁਰੂ ਦੀ ਸੇਵਾ ਕਰੀਏ। ਕੋਠੇ ਤੇ ਚੜ੍ਹ ਕੇ ਤੇ ਉਸ ਵੇਲੇ ਢੰਡੋਰਾ ਲਾ ਦਿੱਤਾ। ਢੰਡੋਰਾ ਇਹ ਲਾਇਆ, ਗੁਰ ਲਾਧੋ ਰੇ, ਗੁਰ ਲਾਧੋ ਰੇ, ਗੁਰੂ ਕੀ
ਬੋਲੇ ਸੋ ਨਿਹਾਲ।
ਗੁਰੂ ਕੀ ਭੋਲੀਏ ਸੰਗਤੇ, ਮੈਨੂੰ ਗੁਰੂ ਲੱਭ ਗਿਆ। ਇਹ ਬਚਨ ਕਰਕੇ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਪ੍ਰਗਟ ਕਰਕੇ ਸੰਗਤ ਵਿੱਚ ਬਿਠਾਇਆ। ਸਭ ਸੰਗਤ ਨੇ ਆ ਕੇ ਮੱਥਾ ਟੇਕਿਆ, ਨਮਸਕਾਰਾਂ ਕੀਤੀਆਂ। ਬੇਅੰਤ ਅੰਨ ਧਨ ਆ ਕੇ ਗੁਰੂ ਘਰ ਵਿੱਚ ਪ੍ਰਾਪਤ ਹੋਇਆ। ਪਰ ਉਸ ਵੇਲੇ ਇਹ ਜੋ ਧੀਰਮਲ ਹੈ ਉਹਨੂੰ ਇਹ ਗੱਲ ਚੰਗੀ ਨਹੀਂ ਲੱਗੀ। ਉਹਨੇ ਆਪਣੇ ਬੰਦਿਆਂ ਕੋਲੋਂ ਮਹਾਰਾਜ ਤੇ ਹਮਲਾ ਕਰਵਾਇਆ, ਇੱਥੋਂ ਤੱਕ ਕਿ ਗੋਲੀ ਚਲਵਾ ਦਿੱਤੀ ਸਤਿਗੁਰਾਂ ਦੇ ਉੱਪਰ। ਗੋਲੀ ਮਹਾਰਾਜ ਦੇ ਸਰੀਰ ਨੂੰ ਲੱਗੀ ਤੇ ਨਹੀਂ ਹੈ। ਮਹਾਰਾਜ ਨੇ ਆਖਿਆ, ਭਲੋ ਧੀਰਮਲ ਭਲੋ ਰੇ, ਧੀਰਮੱਲਾ ਰਿਸ਼ਤੇਦਾਰੀ ਵਿੱਚ ਸਾਡਾ ਭਤੀਜਾ ਹੀ ਲੱਗਦਾ, ਅਸੀਂ ਤੇਰੇ ਚਾਚਾ ਜੀ ਲੱਗਦੇ ਹਾਂ, ਤੂੰ ਸਾਡੇ ਤੇ ਗੋਲੀ ਚਲਾਈ, ਤੇਰਾ ਭਲਾ ਹੀ ਹੋਵੇ, ਇਹ ਵੀ ਤੂੰ ਚੰਗਾ ਹੀ ਕੀਤਾ ਹੈ। ਮੱਖਣ ਸ਼ਾਹ ਜੀ ਨੂੰ ਪਤਾ ਲੱਗਾ ਇਸ ਗੱਲ ਦਾ। ਨਾਲੇ ਤੇ ਉਸ ਵੇਲੇ ਧੀਰਮਲ ਦੇ ਬੰਦਿਆਂ ਨੂੰ ਸਜ਼ਾ ਦਿੱਤੀ, ਮੁਸ਼ਕਾਂ ਬੰਨੀਆਂ, ਤੇ ਨਾਲੇ ਸਾਰਾ ਸਮਾਨ ਧੀਰਮਲ ਦਾ ਚੁੱਕ ਕੇ ਤੇ ਮਹਾਰਾਜ ਦੇ ਘਰ ਲੈ ਆਂਦਾ। ਮਹਾਰਾਜ ਨੇ ਪੁੱਛਿਆ, ਮੱਖਣ ਸ਼ਾਹ ਜੀ ਇਹ ਕਿਉਂ ਕੀਤਾ ਹੈ? ਮਹਾਰਾਜ ਇਹ ਤੁਹਾਡੇ ਘਰ ਦਾ ਸਮਾਨ ਚੁੱਕ ਕੇ ਲੈ ਗਏ ਸਨ, ਇਹਨਾਂ ਨੇ ਲੰਗਰ ਦੇ ਭਾਂਡੇ ਤੱਕ ਨਾ ਛੱਡੇ, ਤੇ ਮੇਰੇ ਗੁਰੂ ਦੇ ਨਾਲ ਕੋਈ ਇਸ ਤਰ੍ਹਾਂ ਕਰੇ ਮੈਂ ਕਿਵੇਂ ਜਰ ਸਕਦਾ? ਤੇ ਪਾਤਸ਼ਾਹ ਕਹਿੰਦੇ, ਮੱਖਣ ਸ਼ਾਹ ਜੀ ਜੇ ਆਪਾਂ ਵੀ ਉਹਦੇ ਵਾਂਗੂ ਹੀ ਕਰੀਏ ਤੇ ਫਿਰ ਆਪਣੇ ਵਿੱਚ ਤੇ ਉਹਦੇ ਵਿੱਚ ਫਰਕ ਤੇ ਕੋਈ ਨਾ ਨਾ ਹੋਇਆ। ਇਹ ਤੇ ਗੁਰੂ ਨਾਨਕ ਦਾ ਘਰ ਇਹ ਗੱਲ ਕਹਿੰਦਾ ਵੀ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ, ਇੱਥੇ ਤੇ ਭਲਾ ਮੰਗਿਆ ਜਾਂਦਾ ਹੈ, ਜਾਓ ਸਾਰਾ ਸਮਾਨ ਵਾਪਸ ਕਰ ਦਿਓ। ਜਦੋਂ ਸਾਰਾ ਸਮਾਨ ਵਾਪਸ ਕਰਨ ਵਾਸਤੇ ਗਏ, ਇੱਕ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਜੋ ਗੁਰੂ ਅਰਜਨ ਸਾਹਿਬ ਨੇ ਲਿਖਵਾਇਆ ਭਾਈ ਗੁਰਦਾਸ ਜੀਆਂ ਤੋਂ, ਉਹ ਆਪਣੇ ਕੋਲ ਰੱਖ ਲਿਆ ਵੀ ਇਹ ਨਹੀਂ ਮੋੜਨਾ ਚਾਹੀਦਾ, ਇਹ ਤੇ ਗੁਰਾਂ ਦੀ ਬਾਣੀ ਗੁਰਾਂ ਕੋਲ ਹੀ ਰਹਿਣੀ ਚਾਹੀਦੀ ਹੈ ਨਾ, ਧੀਰਮਲ ਦਾ ਕੀ ਲੱਗਦਾ। ਆਪਣੇ ਘਰ ਵਿੱਚ ਉਹ ਰੱਖਿਆ, ਮਾਤਾ ਨਾਨਕੀ ਜੀ ਦੀ ਆਗਿਆ ਲੈ ਗਿਆ, ਬਾਕੀ ਸਾਰਾ ਸਮਾਨ ਮੋੜਿਆ।
ਫਿਰ ਮੱਖਣ ਸ਼ਾਹ ਨੇ ਬੇਨਤੀ ਕੀਤੀ, ਮਹਾਰਾਜ ਜੇ ਤੁਹਾਡਾ ਹੁਕਮ ਹੋਵੇ ਤੇ ਮੈਂ ਹੁਣ ਆਪਣੇ ਇਲਾਕੇ ਨੂੰ, ਗੁਜਰਾਤ ਨੂੰ ਜਾਣਾ ਚਾਹੁੰਦਾ ਹਾਂ। ਪਾਕਿਸਤਾਨ ਦੇ ਵਿੱਚ ਇੱਕ ਇਲਾਕਾ ਹੈ ਜਿਸ ਨੂੰ ਗੁਜਰਾਤ ਦਾ ਇਲਾਕਾ ਕਿਹਾ ਜਾਂਦਾ, ਟਾਂਡਾ ਨਾਮ ਦਾ ਇੱਕ ਸ਼ਹਿਰ ਹੈ। ਮਹਾਰਾਜ ਮੈਂ ਜਾਣਾ ਚਾਹੁੰਦਾ, ਆਪ ਆਗਿਆ ਬਖਸ਼ੋ, ਪਰ ਪਹਿਲਾਂ ਮੈਂ ਸ੍ਰੀ ਦਰਬਾਰ ਸਾਹਿਬ ਦੇ ਦਰਸ਼ਨ ਕਰਨੇ ਚਾਹੁੰਦਾ। ਮਹਾਰਾਜ ਨੇ ਆਖਿਆ, ਚੱਲ ਫਿਰ ਭਾਈ ਮੱਖਣ ਸ਼ਾਹ, ਅਸੀਂ ਵੀ ਜਾਣਾ ਚਾਹੁੰਦੇ ਹਾਂ, ਆਪਾਂ ਇਕੱਠੇ ਹੀ ਚੱਲਦੇ। ਸਤਿਗੁਰੂ ਜੀ ਬਾਬਾ ਬਕਾਲਾ ਸਾਹਿਬ ਤੋਂ ਚੱਲੇ, ਅੰਮ੍ਰਿਤਸਰ ਪਹੁੰਚੇ ਆਪ ਦਰਸ਼ਨ ਕਰਨ ਵਾਸਤੇ। ਇੱਥੋਂ ਦੇ ਮਸੰਦਾਂ ਨੂੰ ਪਤਾ ਲੱਗ ਗਿਆ ਕਿ ਜੇ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਇਹ ਪਤਾ ਲੱਗ ਗਿਆ ਵੀ ਇੱਥੇ ਮਾਇਆ ਬੜੀ ਚੜ੍ਹਦੀ ਹੈ ਤੇ ਸਤਿਗੁਰੂ ਕਿਤੇ ਇੱਥੇ ਨਾ ਡੇਰਾ ਲਾ ਕੇ ਬਹਿ ਜਾਣ, ਤੇ ਸਾਡਾ ਇਹ ਜਿਹੜਾ ਇੱਥੇ ਕੰਮ ਬਣਿਆ ਹੋਇਆ ਬਹੁਤੀ ਮਾਇਆ ਛਕਣ ਦਾ, ਇਕੱਠੀ ਕਰਨ ਦਾ, ਕਿਤੇ ਖਰਾਬ ਨਾ ਹੋ ਜਾਵੇ। ਤੇ ਗੁਰੂ ਪਾਤਸ਼ਾਹ ਦਾ ਵਿਰੋਧ ਆਪਾਂ ਕਰ ਨਹੀਂ ਸਕਦੇ, ਕਿਉਂਕਿ ਨਾਲ ਮੱਖਣ ਸ਼ਾਹ ਲੁਬਾਣਾ ਆ ਰਿਹਾ 500 ਸਿਪਾਹੀ ਲੈ ਕੇ। ਉਹਨਾਂ ਨੇ ਪਹਿਲਾਂ ਧੀਰਮਲ ਦੇ ਬੰਦਿਆਂ ਨੂੰ ਕੁੱਟਿਆ, ਤੇ ਜੇ ਅਸੀਂ ਕੋਈ 3-5 ਕਰਾਂਗੇ ਤੇ ਛੱਡਣਾ ਉਹਨਾਂ ਨੇ ਸਾਨੂੰ ਵੀ ਨਹੀਂ। ਆਪਾਂ ਮਹਾਰਾਜ ਦੇ ਨਾਲ ਲੜੀਏ ਨਾ, ਦਰਬਾਰ ਸਾਹਿਬ ਨੂੰ ਦਰਸ਼ਨੀ ਡਿਉਢੀ ਨੂੰ ਜੰਦਰਾ ਲਾ ਕੇ ਤੇ ਆਪੋ ਆਪਣੇ ਘਰਾਂ ਵਿੱਚ ਚਲੇ ਜਾਓ। ਕੀਰਤਨ ਬੰਦ ਕਰਵਾ ਦਿੱਤਾ। ਪਾਤਸ਼ਾਹ ਪਹੁੰਚੇ, ਜਾ ਕੇ ਪੁੱਛਿਆ, ਕਹਿੰਦੇ ਕੀਰਤਨ ਕਿਉਂ ਬੰਦ ਹੈ ਭਾਈ, ਗੁਰੂ ਘਰ ਦੇ ਵਿੱਚ ਤਾਲੇ ਕਿਉਂ ਲੱਗੇ ਹੋਏ? ਤੇ ਉਸ ਵੇਲੇ ਦੱਸਿਆ ਪਿਆਰ ਵਾਲਿਆਂ ਨੇ, ਮਹਾਰਾਜ ਇਹ ਮਸੰਦਾਂ ਨੇ ਤੁਹਾਨੂੰ ਵੇਖ ਕੇ ਜਾਣ ਬੁੱਝ ਕੇ ਤਾਲੇ ਲਾ ਕੇ ਬੰਦ ਕਰ ਦਿੱਤਾ ਕਿ ਤੁਸੀਂ ਇੱਥੇ ਨਾ ਟਿਕੋ, ਚਲੇ ਜਾਓ। ਗੁਰਮੁਖੋ, ਅੱਜ ਵੀ ਸਥਾਨ ਬਣਿਆ ਗੁਰਦੁਆਰਾ ਥੜਾ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ ਦੇ ਨਾਲ। ਇੱਥੇ ਇੱਕ ਬੇਰ ਦਾ ਰੁੱਖ ਹੈ, ਅੱਜ ਵੀ ਸੰਗਤਾਂ ਦਰਸ਼ਨ ਕਰਦੀਆਂ। ਮਹਾਰਾਜ ਉੱਥੇ ਹੀ ਬੈਠ ਗਏ, ਆਪਣੇ ਪਿਤਾ ਸਤਿਗੁਰੂ ਦੇ ਸਥਾਨ ਦੇ ਕੋਲ ਹੀ ਬੈਠ ਗਏ। ਬਚਨ ਆਖਿਆ, ਕਹਿਣ ਲੱਗੇ, ਨਹਿ ਮਸੰਦ ਤੁਮ ਅੰਬਰਸਰੀਏ, ਤ੍ਰਿਸ਼ਨਾ ਅਗਨ ਤੇ ਅੰਦਰ ਸੜੀਏ। ਤੁਸੀਂ ਅੰਮ੍ਰਿਤਸਰੀਏ ਮਸੰਦ ਨਹੀਂ, ਤੁਸੀਂ ਤ੍ਰਿਸ਼ਨਾ ਦੀ ਅੱਗ ਵਿੱਚ ਸੜੇ ਹੋਏ ਮਸੰਦ ਹੋ। ਇੰਨਾ ਬਚਨ ਕਹਿ ਕੇ ਆਪ ਨੇ ਦਰਸ਼ਨੀ ਡਿਉਢੀ ਤੋਂ ਹੀ ਮੱਥਾ ਟੇਕਿਆ, ਝਗੜਾ ਕੋਈ ਨਹੀਂ ਕੀਤਾ। ਤੇ ਪਾਤਸ਼ਾਹ ਬਾਹਰ ਵੱਲਾ ਸਾਹਿਬ ਸਥਾਨ ਬਣਿਆ ਗੁਰੂ ਪਾਤਸ਼ਾਹ ਜੀ ਦਾ, ਇੱਥੇ ਆਪ ਆ ਕੇ ਬੈਠ ਗਏ। ਅੰਮ੍ਰਿਤਸਰ ਦੀਆਂ ਬੀਬੀਆਂ ਨੂੰ ਪਤਾ ਲੱਗਾ ਕਿ ਦੀਨ ਦੁਨੀਆ ਦੇ ਮਾਲਕ ਆਏ, ਇਹਨਾਂ ਨੇ ਦਰਵਾਜ਼ੇ ਬੰਦ ਕਰ ਲਏ। ਸਤਿਗੁਰੂ ਨਾਰਾਜ਼ ਹੋ ਕੇ ਇੱਥੋਂ ਚਲੇ ਗਏ। ਪ੍ਰਸ਼ਾਦਾ ਪਾਣੀ ਬਣਾ ਕੇ ਉਸ ਵੇਲੇ ਕੁਝ ਬਸਤਰ ਨਾਲ ਲੈ ਕੇ ਭੇਟਾ ਦੇ ਰੂਪ ਦੇ ਵਿੱਚ ਸਤਿਗੁਰਾਂ ਨੂੰ ਆ ਕੇ ਮੱਥਾ ਟੇਕਿਆ। ਮਹਾਰਾਜ ਦੇ ਅੱਗੇ ਤਰਲਾ ਕੀਤਾ, ਪਾਤਸ਼ਾਹ ਕੁਝ ਮਸੰਦਾਂ ਦੇ ਕਰਕੇ ਆਪ ਸੰਗਤ ਤੋਂ ਨਾਰਾਜ਼ ਨਾ ਹੋਵੋ, ਕਿਰਪਾ ਕਰੋ। ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਨੇ ਆਖਿਆ, ਮਾਈਆਂ ਰੱਬ ਰਜਾਈਆਂ। ਇਹ ਬਚਨ ਮਹਾਰਾਜ ਨੇ ਉੱਥੇ ਬੈਠਿਆਂ ਹੋਇਆਂ ਬਖਸ਼ਿਆ।
ਭਾਈ ਮੱਖਣ ਸ਼ਾਹ ਨੇ ਸਰੋਵਰ ਵਿੱਚ ਇਸ਼ਨਾਨ ਕੀਤਾ, ਮਸੰਦਾਂ ਨੂੰ ਡਾਂਟਿਆ, ਉਹ ਮਸੰਦੋ, ਇਹ ਤੇ ਮਾਲਕ ਨੇ, ਤੁਸੀਂ ਦਰਵਾਜ਼ੇ ਬੰਦ ਕਰ ਲਏ। ਫਿਰ ਮਸੰਦ ਡਰਦੇ ਹੋਏ ਕੁਝ ਭੇਟਾ ਲੈ ਕੇ ਮਹਾਰਾਜ ਨੂੰ ਬੱਲਾ ਸਾਹਿਬ ਆ ਕੇ ਮਿਲੇ, ਬੇਨਤੀ ਕੀਤੀ, ਕਹਿੰਦੇ ਪਾਤਸ਼ਾਹ ਅਸੀਂ ਤੇ ਤਾਂ ਦਰਵਾਜ਼ੇ ਬੰਦ ਕੀਤੇ ਸਨ ਵੀ ਤੁਹਾਡੇ ਪਿਤਾ ਨੇ ਇੱਥੇ ਜੰਗ ਕੀਤਾ ਗੁਰੂ ਹਰਗੋਬਿੰਦ ਪਾਤਸ਼ਾਹ ਨੇ, ਲਾਹੌਰ ਬੜਾ ਨੇੜੇ ਹੈ, ਸਰਕਾਰ ਦੀ ਬਹੁਤੀ ਇੱਥੇ ਅੱਖ ਰਹਿੰਦੀ ਹੈ, ਸਾਨੂੰ ਲੱਗਿਆ ਵੀ ਜੇ ਤੁਸੀਂ ਇੱਥੇ ਬੈਠ ਗਏ ਕਿਤੇ ਹਮਲਾ ਹੀ ਨਾ ਹੋ ਜਾਵੇ, ਅਸੀਂ ਤੇ ਤਾਂ ਦਰਵਾਜ਼ੇ ਬੰਦ ਕਰਕੇ ਆਸੇ ਪਾਸੇ ਹੋ ਗਏ। ਭਾਵੇਂ ਕਿ ਇਹ ਜਵਾਬ ਕੋਈ ਤਸੱਲੀ ਬਖਸ਼ ਨਹੀਂ ਹੈ, ਪਰ ਆਪਣਾ ਖਹਿੜਾ ਛਡਾਇਆ। ਮਹਾਰਾਜ ਸਾਹਿਬ ਜੀ ਫਿਰ ਉੱਥੋਂ ਚੱਲ ਕੇ ਦੁਬਾਰਾ ਫਿਰ ਬਾਬਾ ਬਕਾਲਾ ਸਾਹਿਬ ਆਏ। ਮੱਖਣ ਸ਼ਾਹ ਜੀ ਆਗਿਆ ਲੈ ਕੇ ਆਪਣੇ ਨਗਰ ਨੂੰ ਚਲੇ ਗਏ। ਪਾਤਸ਼ਾਹ ਨੇ ਆਖਿਆ, ਚਲੋ ਭਾਈ ਲੋਕ ਇੱਥੇ ਈਰਖਾ ਕਰਦੇ, ਆਪਾਂ ਇਹਨਾਂ ਕੋਲ ਕੀ ਰਹਿਣਾ, ਇੱਥੋਂ ਚੱਲੀਏ। ਤੇ ਕੀਰਤਪੁਰ ਸਾਹਿਬ ਗੁਰਮੁਖੋ ਵਸਾਇਆ ਸੀ ਨਾ ਬਾਬਾ ਗੁਰਦਿੱਤਾ ਜੀ ਨੇ, ਗੁਰੂ ਪਰਿਵਾਰ ਕੁਝ ਉੱਥੇ ਵੀ ਰਹਿੰਦਾ। ਇੱਥੋਂ ਫਿਰ ਪਰਿਵਾਰ ਨੂੰ ਲੈ ਕੇ ਮਹਾਰਾਜ ਚੱਲੇ। ਜਦੋਂ ਬਿਆਸ ਦਰਿਆ ਦੇ ਕਿਨਾਰੇ ਤੇ ਪਹੁੰਚੇ, ਪਾਤਸ਼ਾਹ ਕਹਿੰਦੇ ਲਿਆਓ ਭਾਈ ਬੇੜੀਆਂ ਦਾ ਪ੍ਰਬੰਧ ਕਰੋ, ਦਰਿਆ ਪਾਰ ਕਰੀਏ। ਜਦੋਂ ਬੇੜੀਆਂ ਲਿਆਂਦੀਆਂ ਤੇ ਕੀ ਵੇਖਦੇ ਪਏ, ਇੱਕ ਸਿੱਖ ਮਹਾਰਾਜ ਦਾ ਸਰੂਪ ਸੀਸ ਤੇ ਚੁੱਕ ਕੇ ਲਈ ਆਉਂਦਾ, ਇੱਕ ਸਿੱਖ ਚੌਰ ਕਰਦਾ ਪਿਆ, ਬਾਕੀ ਸਿੰਘ ਜਾਪ ਕਰਦੇ ਪਏ। ਤੇ ਮਹਾਰਾਜ ਨੇ ਪੁੱਛਿਆ, ਕਹਿੰਦੇ ਇਹ ਕੀ ਹੈ? ਤੇ ਸਿੱਖਾਂ ਨੇ ਦੱਸਿਆ ਜੀ ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਹੈ ਜੋ ਗੁਰੂ ਅਰਜਨ ਸਾਹਿਬ ਨੇ ਲਿਖਵਾਇਆ, ਇਹ ਧੀਰਮਲ ਦੇ ਡੇਰਿਓਂ ਅਸੀਂ ਚੁੱਕ ਕੇ ਲਿਆਂਦਾ। ਤੇ ਪਾਤਸ਼ਾਹ ਕਹਿੰਦੇ ਅਸੀਂ ਤੇ ਕਿਹਾ ਸੀ ਵੀ ਵਾਪਸ ਕਰ ਦਿਓ, ਤੁਸੀਂ ਵਾਪਸ ਕਿਉਂ ਨਹੀਂ ਕੀਤਾ? ਕਹਿੰਦੇ ਜੀ ਮਾਤਾ ਨਾਨਕੀ ਜੀ ਦੀ ਆਗਿਆ ਪਾ ਕੇ, ਤੁਹਾਡੀ ਮਾਤਾ ਜੀ ਦੀ ਆਗਿਆ ਦੇ ਨਾਲ ਤੇ ਸਿੱਖਾਂ ਦੀ ਸਹਿਮਤੀ ਦੇ ਨਾਲ ਰੱਖਿਆ ਵੀ ਇਹ ਗੁਰਾਂ ਦੀ ਬਾਣੀ ਗੁਰਾਂ ਕੋਲ ਹੀ ਰਹਿਣੀ ਚਾਹੀਦੀ। ਪਾਤਸ਼ਾਹ ਕਹਿੰਦੇ ਨਹੀਂ ਭਾਈ, ਇਹ ਆਪਾਂ ਧੀਰਮਲ ਕੋਲ ਹੀ ਰਹਿਣ ਦੇਣਾ ਹੈ, ਇਹ ਉਸ ਦੀ ਅਮਾਨਤ ਹੈ। ਮਹਾਰਾਜ ਧੀਰਮਲ ਤੇ ਹੁਣ ਕਰਤਾਰਪੁਰ ਸਾਹਿਬ ਬੈਠਾ ਹੈ, ਆਪਾਂ ਬਿਆਸ ਦੇ ਦਰਿਆ ਦੇ ਕਿਨਾਰੇ ਤੇ ਖਲੋਤੇ ਹਾਂ, ਹੁਣ ਕੀ ਕੀਤਾ ਜਾਵੇ? ਪਾਤਸ਼ਾਹ ਕਹਿੰਦੇ ਕੋਈ ਗੱਲ ਨਹੀਂ, ਇਸ ਸਰੂਪ ਨੂੰ ਪੀੜ੍ਹੇ ਦੇ ਸਮੇਤ ਬਿਆਸ ਦਰਿਆ ਦੇ ਪਾਣੀ ਵਿੱਚ ਹੀ ਰੱਖ ਦਿਓ। ਸਿੱਖ ਹੈਰਾਨ ਹੋ ਗਏ, ਪਾਤਸ਼ਾਹ ਪਾਣੀ ਨਾਲ ਤੇ ਸਰੂਪ ਦੇ ਅੰਗ ਭਿੱਜ ਜਾਣਗੇ, ਖਰਾਬ ਹੋ ਜਾਣਗੇ। ਮਹਾਰਾਜ ਕਹਿੰਦੇ ਕੋਈ ਗੱਲ ਨਹੀਂ, ਬਿਆਸ ਦਰਿਆ ਨੂੰ ਹੁਕਮ ਦਿੱਤਾ, ਕਹਿੰਦੇ ਸਾਡੀ ਅਮਾਨਤ ਹੈ, ਇਹਨੂੰ ਪੂਰੀ ਤਰ੍ਹਾਂ ਸਾਂਭ ਕੇ ਆਪਣੇ ਕੋਲ ਰੱਖਣਾ, ਸਾਡਾ ਸੇਵਕ ਆਵੇਗਾ ਉਹ ਆਪਣੇ ਆਪ ਲੈ ਜਾਵੇਗਾ। ਇੰਨਾ ਬਚਨ ਕਹਿ ਕੇ ਗੁਰੂ ਗ੍ਰੰਥ ਸਾਹਿਬ ਨੂੰ ਸਮੇਤ ਪੀੜ੍ਹੇ ਦੇ ਮਹਾਰਾਜ ਨੇ ਬਿਆਸ ਦਰਿਆ ਵਿੱਚ ਰਖਵਾਇਆ। ਕੋਈ ਯਾਤਰੀ ਜਾਂਦਾ ਪਿਆ, ਉਹਨੂੰ ਪੁੱਛਿਆ ਭਾਈ ਕਿੱਥੇ ਜਾ ਰਿਹਾ? ਕਹਿੰਦਾ ਜੀ ਕਰਤਾਰਪੁਰ ਸਾਹਿਬ ਨੂੰ ਜਾ ਰਿਹਾ। ਕਹਿੰਦੇ ਧੀਰਮਲ ਨੂੰ ਸੁਨੇਹਾ ਦੇ ਦਿਓ ਵੀ ਤੁਹਾਡਾ ਸਰੂਪ ਅਸੀਂ ਇੱਥੇ ਰੱਖ ਦਿੱਤਾ ਹੈ, ਆਪਣਾ ਆ ਕੇ ਲੈ ਜਾਣਾ।
ਗੁਰਮੁਖੋ, ਇਤਿਹਾਸਕਾਰਾਂ ਨੇ ਬਚਨ ਲਿਖਿਆ ਹੈ, ਗੁਰੂ ਗ੍ਰੰਥ ਸਾਹਿਬ ਦਾ ਸਰੂਪ 12 ਦਿਨ, ਇੱਕ ਦਿਨ ਨਹੀਂ, 2 ਦਿਨ ਨਹੀਂ, 12 ਦਿਨ ਬਿਆਸ ਦਰਿਆ ਦੇ ਪਾਣੀ ਵਿੱਚ ਹੀ ਪਿਆ ਰਿਹਾ। ਧੀਰਮਲ ਭੱਜਾ ਭੱਜਾ ਆਇਆ, ਗੋਤੇਖੋਰ ਨਾਲ ਨੇ, ਸੰਗਤਾਂ ਸੇਵਕ ਨਾਲ ਨੇ, ਆ ਕੇ ਅਰਦਾਸ ਕਰਦਾ ਹੈ, ਅੱਠਵੇਂ ਪਾਤਸ਼ਾਹ ਮਹਾਰਾਜ ਦਾ ਨਾਮ ਲੈਂਦਾ ਹੈ ਤੇ ਸਾਰਾ ਦਿਨ ਟੁੱਬੀਆਂ ਮਾਰਦਿਆਂ ਲੰਘ ਗਿਆ, ਪਰ ਮਹਾਰਾਜ ਦਾ ਸਰੂਪ ਨਾ ਪ੍ਰਾਪਤ ਹੋਇਆ। ਕਿਸੇ ਪਿਆਰ ਵਾਲੇ ਸਿੱਖ ਨੇ ਆਖਿਆ, ਉਹ ਧੀਰਮਲ, ਜਿੰਨਾ ਚਿਰ ਤੇਰੇ ਮੂੰਹੋਂ ਇਹ ਬਚਨ ਨਹੀਂ ਨਾ ਨਿਕਲਦਾ ਵੀ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਨਹੀਂ ਕਹਿੰਦਾ, ਓਨਾ ਚਿਰ ਤੇਰੀ ਕਾਮਯਾਬੀ ਨਹੀਂ ਹੋਣੀ। ਬਿਆਸ ਦਰਿਆ ਦੇ ਕਿਨਾਰੇ ਤੇ ਖਲੋਤਾ, ਗਲ ਵਿੱਚ ਪੱਲਾ ਪਾ ਕੇ ਫਿਰ ਅਰਦਾਸ ਕਰਦਾ, ਗੁਰੂ ਨਾਨਕ ਸਾਹਿਬ ਜੀ ਦਾ ਨਾਮ ਲੈਂਦਿਆਂ ਸਾਰੇ ਗੁਰੂਆਂ ਦਾ ਨਾਮ ਲੈ ਕੇ ਫਿਰ ਅਖੀਰ ਤੇ ਮੁਖੋਂ ਇਹ ਗੱਲ ਕਹਿਣੀ ਪਈ ਕਿ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਮੇਰੇ ਤੇ ਕਿਰਪਾ ਕਰੋ, ਜਿਹੜੀ ਤੁਸੀਂ ਮੈਨੂੰ ਅਮਾਨਤ ਦੇਣਾ ਚਾਹੁੰਦੇ ਹੋ ਮੈਂ ਲੈਣ ਆਇਆ, ਮੇਰੀ ਕਾਮਯਾਬੀ ਹੋਵੇ। ਜਦੋਂ ਮੂੰਹੋਂ ਕਿਹਾ ਨਾ ਵੀ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਮੰਨਿਆ, ਗੋਤਾਖੋਰ ਨੇ ਟੁੱਬੀ ਮਾਰੀ ਹੈ, ਕਹਿੰਦੇ ਟੁੱਬੀ ਮਾਰਦਿਆਂ ਨਾਲ ਹੀ ਮਹਾਰਾਜ ਦੇ ਪੀੜੇ ਨੂੰ ਜਾ ਕੇ ਹੱਥ ਪਾ ਲਿਆ।
ਬੋਲੇ ਸੋ ਨਿਹਾਲ।
ਜਿਹੜਾ ਕਿ ਮਹਾਰਾਜ ਦਾ ਸਰੂਪ 12 ਦਿਨ ਨਹੀਂ ਮਿਲਿਆ, ਅੱਜ 13ਵੇਂ ਦਿਨ ਮਹਾਰਾਜ ਜੀ ਦਾ ਸਰੂਪ ਪ੍ਰਗਟ ਹੋਇਆ। ਬਿਆਸ ਦਰਿਆ ਵਿੱਚੋਂ ਕੱਢ ਕੇ ਬਾਹਰ ਰੱਖਿਆ, ਪਲਕਾਂ ਤੇ ਰੁਮਾਲੇ ਉਤਾਰੇ ਗਏ। ਪਰ ਗੁਰਮੁਖੋ ਉੱਥੇ ਬਚਨ ਆਉਂਦਾ ਹੈ ਕਿ ਮਹਾਰਾਜ ਜੀਆਂ ਦੇ ਸਰੂਪ ਦੇ ਅੰਗਾਂ ਨੂੰ, ਜਿਲਦ ਨੂੰ ਇੱਕ ਪਾਣੀ ਦੀ ਬੂੰਦ ਤੱਕ ਨਹੀਂ ਲੱਗੀ। ਗੁਰੂ ਤੇਗ ਬਹਾਦਰ ਪਾਤਸ਼ਾਹ ਐਸੀ ਰਹਿਮਤ ਕਰਦੇ। ਇੱਥੋਂ ਫਿਰ ਆਪ ਕੀਰਤਪੁਰ ਸਾਹਿਬ ਦੀ ਧਰਤੀ ਤੇ ਆਏ, ਕੋਈ ਦਿਨ ਰਹੇ ਤੇ ਇਤਿਹਾਸਕਾਰਾਂ ਨੇ ਬਚਨ ਲਿਖਿਆ ਵੀ 1,57,000 ਰੁਪਈਆ ਉਹਨਾਂ ਸਮਿਆਂ ਦੇ ਵਿੱਚ, ਜਿਸ ਵੇਲੇ ਗੁਰੂ ਤੇਗ ਬਹਾਦਰ ਪਾਤਸ਼ਾਹ ਸਨ, ਉਸ ਵੇਲੇ ਇਹ ਰਕਮ 1,57,000 ਰੁਪਈਆ ਦੇ ਕੇ ਜਿੱਥੇ ਅੱਜ ਅਨੰਦਪੁਰ ਸਾਹਿਬ ਦੀ ਨਗਰੀ ਹੈ, 5-5 ਮੀਲ ਚਾਰ ਚੁਫੇਰੇ ਦਾ ਸਾਰਾ ਇਹ ਜਿੰਨਾ ਰਕਬਾ ਸੀ ਮਹਾਰਾਜ ਨੇ ਖਰੀਦ ਲਿਆ ਸੀਗਾ। ਜੋ ਭੀਮ ਚੰਦ ਰਾਜਾ ਹੈ ਨਾ, ਉਹਦੇ ਬਾਪ ਦੇ ਕੋਲੋਂ ਇੰਨੀ ਮਾਇਆ ਦੇ ਕੇ ਇਹ ਸਾਰੀ ਜਗ੍ਹਾ ਮਹਾਰਾਜ ਨੇ ਖਰੀਦੀ ਤੇ ਬੜਾ ਸੋਹਣਾ ਇੱਥੇ ਨਗਰ ਵਸਾਉਣ ਦਾ ਹੁਕਮ ਕੀਤਾ। ਇਤਿਹਾਸ ਦੀਆਂ ਸਾਖੀਆਂ ਗੁਰਮੁਖੋ ਬੇਅੰਤ ਨੇ, ਸਮਾਂ ਸੀਮਤ ਆਪਣੇ ਕੋਲ। ਇੱਥੇ ਰਹਿੰਦਿਆਂ ਫਿਰ ਸੰਗਤਾਂ ਨੂੰ ਮਹਾਰਾਜ ਨੇ ਦਰਸ਼ਨ ਦਿਦਾਰੇ ਬਖਸ਼ਿਸ਼ ਕੀਤੇ।